ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੂਰੀ ਡਿਟੇਲ ਆਪਾਂ ਦੋਸਤੋ ਹਰ ਵਾਰ ਦੀ ਤਰ੍ਹਾਂ ਵੀਰ ਸਤਨਾਮ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਟੋਟਲ ਨਗਾਂ ਦੀ ਗੱਲ ਕਰੀਏ ਤੇ 6 ਨਗ ਵੱਡੇ ਆ ਤੇ 2 ਕੱਟੀਆਂ ਤੁਹਾਨੂੰ ਦਿਖਾ ਦਾਂਗੇ ਆਪਾਂ ਲਾਸਟ ਦੇ ਵਿੱਚ, ਜੋੜੀ ਕੱਟੀਆਂ ਦੀ ਆ। ਤੇ 4 ਵਹਿੜਾਂ ਦੀ ਜੇਕਰ ਦੋਸਤੋ ਗੱਲ ਕਰੀਏ, 3 ਸੱਜਰ ਸੂਈਆਂ ਸਵਾਈਆਂ, ਇੱਕ ਤੋਕੜ ਗੱਭਣ, ਇੱਕ ਸੱਜਰ ਮੈਂਹ ਆ। ਅੱਜ ਤਰੀਕ ਦੋਸਤੋ 15 ਅਗਸਤ ਤੇ ਸਮਾਂ ਕੋਈ ਮਾਰਨਿੰਗ ਦੇ 10:30 ਵਜੇ ਦਾ, 10:30 10:45 ਵਜੇ ਦਾ ਸਮਾਂ। ਸੋ ਨਗ ਵੈਸੇ 8-7 ਨਗ ਜਿਹੜੇ ਦੋਸਤੋ ਵੀਰ ਲੈ ਕੇ ਹਾਜ਼ਰ ਹੁੰਦਾ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਭਾਜੀ?
ਵਧੀਆ ਵਧੀਆ, ਕਿਰਪਾ ਮਾਲਕ ਦੀ।
ਪ੍ਰਤਾਪ ਸਿੰਘ, ਕੀ ਹਾਲ ਨੇ?
ਸੰਧੂ ਸਾਹਿਬ ਸਤਿ ਸ੍ਰੀ ਅਕਾਲ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜਿਹੜੇ Rajsandhu TV Farm channel.
ਮਿਹਰਬਾਨੀ ਵੀਰ ਸਤਨਾਮ ਪ੍ਰਤਾਪ ਸਿੰਘ।
ਕਿਰਪਾ ਮਹਾਰਾਜ ਤੁਹਾਡੀ, ਹੋਰ ਸੁਣਾਓ ਤੁਸੀਂ, ਪਰਿਵਾਰ ਠੀਕ ਠਾਕ ਆ?
ਬਹੁਤ ਵਧੀਆ, ਬਹੁਤ ਵਧੀਆ, ਚੜ੍ਹਦੀ ਕਲਾ।
ਚਲੋ ਮਹਾਰਾਜ ਚੜ੍ਹਦੀ ਕਲਾ ਹੀ ਰੱਖੇ, ਬਾਬਾ ਬੁੱਢਾ ਸਾਹਿਬ, ਬਾਬਾ ਬੁੱਧੀ ਚੰਦ ਮਿਹਰਾਂ ਹੀ ਕਰੇ।
ਹਾਂ, ਸ਼ੁਕਰ ਸ਼ੁਕਰ। ਅੱਛਾ ਤੇ ਵੀਰ ਸਤਨਾਮ, ਜਿੱਦਾਂ ਆਪਾਂ ਜ਼ਿਕਰ ਕੀਤਾ ਟੋਟਲ 8 ਕੁ ਨਗ ਆ, ਛੋਟੀਆਂ ਕੱਟੀਆਂ 2 ਪਾ ਕੇ ਤੇ 6 ਨਗ ਜਿਹੜੇ ਵੱਡੇ ਪਸ਼ੂ ਆਪਣੇ ਕੋਲ, ਤੇ ਜ਼ਿਆਦਾਤਰ ਨਗ ਅੱਜ ਸੋਏ ਸਵਾਏ ਆ ਫਿਰ।
ਹਾਂ ਹਾਂਜੀ ਹਾਂਜੀ, ਵੱਡੇ ਹਾਂਜੀ। ਸਾਰੀਆਂ ਵੀਰ ਜੀ ਸੂਈਆਂ, ਇੱਕੋ ਹੀ ਮੈਂ ਗੱਭਣ ਆ ਜੀ,
ਮਾਲ ਸੂਇਆ ਸਾਰਾ ਸੰਧੂ ਸਾਹਿਬ।
ਠੀਕ ਆ ਜੀ।
ਸਾਰਾ ਮਾਲ ਸੂਇਆ,
ਲਓ ਦੋਸਤੋ, ਇੱਕੇ ਮੱਝ ਜਿਹੜੀ ਹੈਗੀ, ਇੱਕ ਮੱਝ ਆ ਉਹ ਗੱਭਣ ਆ, ਤੇ ਬਾਕੀ ਪਸ਼ੂ ਸਾਰੇ ਦੁੱਧ ਵਾਲੇ ਆ। ਜਿੰਨੇ ਵੀ ਪਸ਼ੂ ਤੁਹਾਨੂੰ ਦਿਖਾਵਾਂਗੇ ਤੇ ਆਪਾਂ ਨਸਲ ਬਰੀਡ ਵਾਲੀਆਂ, ਬਾਕੀ ਜਿੰਨੇ ਪਸ਼ੂ ਵੀ ਦਿਖਾਵਾਂਗੇ ਇੱਥੇ ਆਣ ਕੇ ਤੁਸੀਂ ਤਸੱਲੀ ਕਰਨੀ ਆ।
ਸਾਰੀਆਂ ਨਸਲ ਬਰੀਡ ਵਾਲੀਆਂ।
2 ਟਾਈਮ ਚਲੋ, 1 ਟਾਈਮ ਚਲੋ, ਆਪਾਂ ਹਰ ਵਾਰ ਕਹਿੰਦੇ ਆ ਕਿਸੇ ਭਰਾ ਦੀ ਬਿਲਕੁਲ ਆਪਣੇ ਸਮੇਂ ਨੂੰ ਸਮਾਂ ਕੱਢ ਕੇ ਇੱਥੇ ਜ਼ਰੂਰ ਵਿਜ਼ਿਟ ਕਰਿਆ ਕਰੋ। ਆਓ ਲੈਂਦੇ ਹਾਂ ਡਿਟੇਲ, ਕਰਦੇ ਆ ਸ਼ੁਰੂਆਤ ਪਹਿਲੇ ਨੰਬਰ ਤੋਂ ਵੀਰ ਸਤਨਾਮ ਇਸੇ ਵੈੜ ਤੋਂ ਕਰ ਲਈਏ ਸ਼ੁਰੂਆਤ।
ਹਾਂਜੀ, ਇਹ ਹੈਗੀ ਵੀਰ ਜੀ।
ਤੇ ਇਹ ਵੀਰ ਕਿਹੜੀ ਨਸਲ ਬਰੀਡ ਆ ਗਈ ਫਿਰ?
ਇਹ ਹੁਣ ਮਤਲਬ ਸ਼ਾਹੀ ਵਾਲੀ ਮੰਨ ਲਓ, ਰੰਗ ਚਿੱਟਾ ਵਾ।
ਅੱਛਾ ਜੀ, ਲਓ ਜੀ, ਗੋਰੇ ਰੰਗ ਦੇ ਵਿੱਚ ਆ ਦੋਸਤੋ, ਵਾਈਟ ਰੰਗ ਦੇ ਵਿੱਚ ਆ।
ਹਾਂਜੀ, ਪਰਸੋਂ ਦੀ ਸੂਈ। ਹਾਂ,
ਤੇ ਸੂਆ ਕਿੰਨਵਾਂ ਸੂਈ ਹੈ ਵੀਰ?
ਦੂਜਾ ਸੂਆ ਜੀ।
ਦੂਜਾ ਸੂਆ। ਅੱਜ ਦਿਨਾਂ ਦੇ ਵਿੱਚ ਕਿੰਨੇ ਕੁ ਦਿਨਾਂ ਚ ਆ?
ਇਹ ਪਰਸੋਂ ਸੂਈ ਵੀਰ ਜੀ।
ਪਰਸੋਂ ਦੀ ਆ।
ਹਾਂਜੀ, ਤੀਜਾ ਦਿਨ ਹੋ ਗਿਆ।
ਬੱਚਾ ਮਗਰ ਵੱਛੀ ਆ।
ਵੱਛੀ ਹੈ ਜੀ, ਵੱਛੀ ਲਾਲ ਸ਼ਾਹੀ ਵਾਲੀ ਲੈ ਜਾ
ਠੀਕ ਹੈ ਜੀ। ਸੋ ਦੋਸਤੋ, ਇੱਕ ਸਾਹੀਵਾਲ ਅੰਗ ਦੇ ਵਿੱਚ ਆਪਾਂ ਤੁਹਾਨੂੰ ਇਹ ਵੈੜ ਦਿਖਾਉਣੇ ਆ। ਆਹ ਦੇਖੋ ਜੀ,
ਚੱਲ। ਬੜੀ ਵੀਰ ਜੀ ਠੰਡੀ ਧੀਰੀ ਬਹੁਤ ਜ਼ਿਆਦਾ।
ਲਓ ਜੀ, ਬਹੁਤ ਖੂਬਸੂਰਤ ਕੁਆਲਿਟੀ, ਦੂਜਾ ਸੂਆ, ਸੋ ਪਰਸੋਂ ਦੀ ਸੂਈ ਆ। ਠੀਕ ਆ, ਮਗਰ ਵੀ ਵੱਛੀ ਆ, ਮਗਰ ਵੀ ਜਿਹੜੀ ਦੋਸਤੋ ਇਸੇ ਨਸਲ ਬਰੀਡ ਦੇ ਵਿੱਚ ਵੱਛੀ ਆ। ਠੀਕ ਆ, ਠੀਕ ਆ। ਅੱਛਾ ਵੀਰ ਸਤਨਾਮ, ਹੁਣ ਬੌਲਾ ਇਹਦੇ ਥੱਲੇ ਕਿੰਨਾ ਕੁ?
ਇਹਦੇ ਵੀਰ ਜੀ 13 ਪਲੱਸ ਹੋਊਗਾ ਬੌਲਾ।
13 ਲੀਟਰ ਤੋਂ ਪਲੱਸ ਹੀ ਆ।
ਹਾਂਜੀ ਹਾਂਜੀ ਹਾਂਜੀ, 13 ਕਿਲੋ ਦੀ ਆਪਾਂ ਗਰੰਟੀ ਫੁੱਲ ਦੇ
ਠੀਕ ਹੈ ਜੀ।
ਇਹ ਸੰਧੂ ਸਾਹਿਬ ਉਹ ਆ ਜਿਹੜੀ ਕ੍ਰਿਸ਼ਨ ਨੇ ਚੁੰਗੀ ਸੀ, ਉਹ ਨਸਲ ਆ ਕ੍ਰਿਸ਼ਨ ਵਾਲੀ।
ਦਾਂਗੇ।
ਹਾਂ ਆ, ਬਿਲਕੁਲ ਬਿਲਕੁਲ।
ਬੜੀ ਠੰਡੀ ਹੈ ਜੀ, ਚੋਣ ਵੀ ਹੈ, ਮੋਟਰ ਲੱਗੀ ਤੇ ਸੀਲ ਲੱਤ ਪੁੱਟਣਾ ਹੀ ਪਤਾ ਕਰਮ ਵਾਲੇ।
ਅੱਛਾ ਹਾਂ, ਤਾਂ ਦੋਸਤੋ ਧਾਰਾਂ ਧੂਰਾਂ ਮਾਰ ਕੇ ਬਿਲਕੁਲ ਤੁਹਾਨੂੰ ਨਾਲੋਂ ਨਾਲ ਹੀ ਆਪਾਂ ਵਿਖਾਈ ਜਾਵਾਂਗੇ ਪਸ਼ੂ।
ਹਾਂ, ਆਪਾਂ ਧਾਰਾਂ ਮਰਵਾਉਂਦੇ ਆ, ਵਿਖਾਉਂਦੇ ਆ।
ਠੀਕ ਹੈ ਜੀ। ਤੇ ਥਣ ਥੁਣ ਬੜਾ ਸੋਹਣਾ, ਗੋਲ ਗੋਲ ਬਹੁਤ ਜ਼ਿਆਦਾ ਵਧੀਆ, ਵੇਖੋ ਤੁਸੀਂ ਲੰਬੇ ਥਣ ਆ।
ਪੂਰਾ ਹੱਥੀ ਚਵਾਈ ਵਾਲਾ ਥਣ ਲੱਗਾ ਕਰਮਾਂ ਵਾਲੀ ਨੂੰ। 13 ਲੀਟਰ ਤੋਂ ਪਲੱਸ ਹੁਣ ਕੋਈ ਵੀਰ ਬੌਲਾ ਸਮਝ ਲੈ, ਠੀਕ ਆ। ਤੇ ਸਿੰਘ
ਦੁੱਧ ਦਾ ਰਿਕਾਰਡ ਚੰਗਾ ਦੱਸਿਆ, ਚਲੋ ਗਾੜੀ ਪਰਮਾਤਮਾ ਜਾਣੇ। ਉਹ ਕਹਿੰਦੇ ਵੀ ਅਸੀਂ ਮਤਲਬ ਉਧਰੋਂ ਲਿਆਂਦੀ ਉਹਨਾਂ ਨੇ ਗੰਗਾ ਨਗਰ ਵੱਲੋਂ ਪੀਲੇ ਸੂਏ।
ਆ ਆ
ਉਹ ਕਹਿੰਦੇ ਵੀ ਅਸੀਂ 15-16 ਕਿਲੋ ਪਹਿਲੇ ਸੂਏ ਚ ਹੋਇਆ ਵਾ।
ਪਹਿਲਣ ਦੇ ਥੱਲੇ।
ਅੱਜ ਸਟਾਰਟਿੰਗ ਦੇ ਹਿਸਾਬ ਨਾਲ ਵੀਰ ਜੀ ਚਲੋ ਲੱਗਦੀ ਵੀ ਆ, ਆਪਣੇ ਕੋਲ ਤਾਂ ਪਰਸੋਂ ਸੂਈ ਸੀ ਤੇ ਮਤਲਬ ਜੇਰ ਜੂਰ ਪਾਈ ਮੁੜ ਕੇ ਆਪਾਂ ਲੈ ਜਾਂਦੀ।
ਅੱਛਾ ਅੱਛਾ ਅੱਛਾ, ਬਾਕੀ ਚੋਣ ਚਾਣ ਚੰਗੀ, ਕੋਈ ਕਾਲ ਕੂਲ ਤੇ ਨਹੀਂ ਪੈਂਦੀ?
ਹਾਂ, ਐ ਮੈਂ ਨਾ ਗੱਲਾਂ ਹੀ ਛੱਡ ਦੋਗੇ, ਬਹੁਤ ਹੀ ਪੋਲੀ ਤੇ ਸੀਲ ਵੀ ਏਡੀ ਕਿ ਲੱਤ ਪੁੱਟਦਾ ਨਹੀਂ ਕਰਵਾਏ ਨੂੰ ਪਤਾ, ਬਹੁਤ
ਹਾਂ, ਆ ਤੁਹਾਨੂੰ ਚਵਾ ਕੇ ਵਿਖਾਉਣੀ ਆ।
ਠੀਕ ਹੈ ਜੀ।
ਹੀ ਜ਼ਿਆਦਾ ਠੰਡੀ ਹੈ।
ਤਾਂ ਦੋਸਤੋ ਆ ਮਗਰ ਬੱਚੀ ਆ, ਨਾੜੂਆ ਬਿਲਕੁਲ ਬੱਚੇ ਦੇ ਨਾਲ ਤੁਸੀਂ ਵੇਖੋਗੇ।
ਅੱਗਲਾ ਨਾੜੂ ਸਾਰੇ ਤਾਜ਼ੇ ਬੱਚੇ।
ਠੀਕ ਆ। ਅੱਛਾ ਵੀਰ ਸਤਨਾਮ, ਮੈਂ ਫਿਰ ਕੀ ਕਰਦੇ ਦੀ ਮੰਗ ਲੈਣ ਦੇਣ?
ਮੁੱਲ ਵੀ ਜਿਸ ਹਿਸਾਬ ਨਾਲ ਬਰੀਡ ਬਰੂਡ ਇਹਦੀ ਉਸ ਹਿਸਾਬ ਨਾਲ ਭਾਵੇਂ 55 ਹੀ ਕਰੀ ਜਾਈਏ।
ਹਾਂ,
ਮੁੱਲ ਆਪਾਂ 50,000 ਰੁਪਇਆ ਕਰਦੇ, 45 ਦੇ।
45 ਦੀ।
ਹਾਂਜੀ,
ਠੀਕ ਹੈ ਜੀ।
45 ਦੀ ਨਹੀਂ, 42 ਦੀ ਦੇ ਦਾਂਗੇ ਸਤਨਾਮ ਸਾਹਿਬ।
ਦੋ ਤੋਂ
42 ਦੀ ਦੇ ਦਿਓ।
42,000 ਦੀ।
ਆਹੋ ਦੇਣੀ ਪੈਣੀ ਜਦੋਂ ਆਪਦੀ 200 ਛੋੜ ਤੋਂ
ਹਾਂ ਹਾਂ, ਨਹੀਂ ਨਹੀਂ, ਪੂਰਾ ਵੈਸੇ ਤਾਂ ਚਲੋ ਮਾਲ ਮਹਿੰਗਾ ਨਹੀਂ
ਪਰ ਸੰਧੂ ਸਾਹਿਬ ਹੈ ਮੈਂ ਆ ਦੁੱਧ ਵੀ ਮਈਆਂ ਵਰਗਾ ਤੇ ਮੈਂ ਹੀ ਆਏ।
ਮੈਂ ਯਾਰ ਕੀ ਹੈ। ਹਾਂਜੀ,
ਆ।
ਹਾਂ,
ਬਹੁਤ ਹੀ ਜ਼ਿਆਦਾ ਫਿਰ
ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਆ ਗਈ ਹੈ, ਦੂਜਾ ਸੂਆ।
ਇਹ ਦੂਜਾ ਸੂਆ ਵੀ ਜੀ ਪੈਰ ਸੂਈ,
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ?
ਇਹ ਵੀ ਪਰਸੋਂ ਸੂਈ ਹੈ, ਪਰਸੋਂ ਸ਼ਾਮ ਦੀ।
ਪਰਸੋਂ ਦੀ ਸੂਈ ਹੈ।
ਹਾਂ,
ਠੀਕ ਹੈ ਜੀ। ਇਹਦੇ ਮਗਰ ਵੱਛੀ ਹੈ।
ਇਹਦੇ ਮਗਰ ਵੱਛੀ ਹੈ ਜੀ।
ਲਓ ਜੀ, ਇਹਦੇ ਮਗਰ ਵੀ ਵੱਛੀ ਹੈ। ਤੇ ਇਹ ਹੁਣ ਬੌਲਾ ਹੀ ਹੈ ਜਾਂ ਦੁੱਧ?
ਹਾਂਜੀ, ਇਹਦੇ ਵੀ ਜੀ 13 14 ਤੋਂ ਪਲੱਸ ਹੀ ਹੋਊਗਾ, 14 ਕਿਲੋ ਮੰਨ ਕੇ ਲਓਗੇ ਭੈਣ ਭਰਾ।
13 14 ਇਹਦੇ ਥੱਲੇ ਵੀ, 13 14 ਲੀਟਰ ਹੀ ਇਹਦੇ ਥੱਲੇ।
ਹਾਂਜੀ ਹਾਂਜੀ, ਬੋਲਾ ਹੀ ਹਲੇ ਪਰਸੋਂ ਸੂਈ ਕੋ ਬੋਲਾ ਹੀ ਹੋਣਾ ਜੀ।
ਠੀਕ ਹੈ ਜੀ। ਹਾਂ, ਜਾਓ ਪ੍ਰਤਾਪ ਖੁੱਲ ਗਏ।
ਹਾਂਜੀ, ਖੋਲ ਬਤਾ ਸਿਆ
ਸੋ 13 14 ਲੀਟਰ ਦੋਸਤੋ ਇਹਦੇ ਥੱਲੇ ਬੌਲਾ, ਪਰਸੋਂ ਦੀ ਸੂਈ, ਮਗਰ ਵੱਛੀ ਆ, ਦੂਜਾ ਸੂਆ, ਕੱਦ ਵੱਡਾ, ਠੀਕ ਆ।
ਜਵਾਬ ਸਮਾਂ ਬਹੁਤ ਸੋਹਣਾ, ਇੱਕ ਨੰਬਰ ਦਾ ਭੋਲੀ
ਠੀਕ ਹੈ ਜੀ। ਕੱਦ ਕੁੱਦ ਇਹਦਾ ਵੀ ਵੱਡਾ।
ਵੱਡੀ ਵੱਛੀ। ਹਾਂਜੀ, ਤੇ ਨਿੱਗਰ ਚੱਡਾ ਫਿਕਸ ਪੂਰਾ,
ਆਹ ਵੇਖੋ, ਹਾਂ ਹਾਂ, ਆ ਮੋੜ ਦੋ। ਠੀਕ ਆ। ਥਣ ਥੁਣ ਜਿਹੜਾ ਦੋਸਤੋ ਪੂਰਾ ਹੱਥੀ ਚਵਾਈ ਵਾਲਾ ਥਣ, ਮੁੱਠੀ ਥਣ। ਸੋ 13 ਲੀਟਰ ਤੋਂ ਪਲੱਸ ਤਕਰੀਬਨ ਇਹਦੇ ਥੱਲੇ ਵੀ ਬੌਲਾ, ਤੀਜੇ ਦਿਨ ਦੀ ਸੂਈ ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ, HF cross ਅੰਗ ਦੇ ਵਿੱਚ।
ਪੂਰੀ ਠੰਡੀ ਧੀਰੀ ਵੀਰ ਜੀ, ਭਾਵੇਂ ਵੰਗਾ ਪਾ ਕੇ ਚੋ ਭਾਵੇਂ ਉਹਦਾ ਚੋ।
ਹਾਂ, ਮਗਰ ਇਹਦੇ ਵੀ ਵੱਛੀ ਆ, ਫੀਮੇਲ ਕਾਫ ਆ ਇਹਦੇ ਥੱਲੇ ਵੀ, ਠੀਕ ਆ।
ਖਾ ਦੇ ਇਹਨੂੰ ਕਰਦੇ ਨਾ ਨਾੜੂ ਖਾ ਦੇ ਬੱਚੇ ਦਾ,
ਪ੍ਰਤਾਪ ਇਹਨੂੰ ਹਿਲਾਇਓ ਮਾੜਾ ਜਿਹਾ।
ਆ ਵੇਖੋ ਭਾਜੀ, ਇਹਨਾਂ ਆਵੇ ਨਾਲ ਹੀ ਸਭ ਨਾਲ
ਆ ਲਓ ਜੀ। ਠੀਕ ਹੈ ਜੀ, ਠੀਕ ਹੈ।
ਉਹਦੀ ਜਿਗਰੇ ਠੰਡੀ।
ਤੇ ਹਾਂ,
ਲਓ ਜੀ, ਇਹ ਵੀ ਦੋਸਤੋ ਬਿਲਕੁਲ ਤਾਜੀ ਸੱਜਰ ਹੀ ਸੂਈ ਹੈ, ਠੀਕ ਹੈ ਜੀ। ਪਸ਼ੂ ਜਿੰਨੇ ਸੂਏ ਆ ਤਾਜ਼ੇ ਸੱਜਰ ਹੀ ਹੋਣਗੇ। ਤੇ ਇਹਦਾ ਵੀਰ ਸਤਨਾਮ ਕੀ ਮੁੱਲ ਕਰਦਾ?
ਮੁੱਲ ਵੀਰ ਜੀ ਵੱਛੀ ਤੇ ਚਲੋ ਮਤਲਬ ਵੱਡੇ ਢਾਂਚੇ ਦੀ ਆ, ਇਸ ਤੋਂ ਮਤਲਬ ਮੁੱਲ ਤੇ ਭਾਵੇਂ 55 ਵੀ ਕਰਨੇ ਚੱਲ ਜਾਣਾ ਹੈਗਾ।
ਹਾਂ, ਅੱਛਾ ਜੀ।
ਮੁੱਲ ਆਪਾਂ ਕਰਦੇ ਆ ਇਹਦਾ 50,000 ਰੁਪਈਆ, 48,000 ਦੀ ਵੱਛੀ ਦੇ ਦਾਂਗੇ ਜਸ।
ਆਹ ਵੀ ਲੈਣ ਦੇਣ ਵਾਲੀ ਗੱਲ ਕਰੀਏ ਹੈ 45 ਦੀ।
45,000 ਦੀ ਦੇਵਾਂਗੇ ਸੰਧੂ ਸਾਹਿਬ, 45 ਦੀ। ਹਾਂ,
ਔਰ ਮੋਹਤ ਵਾਲਾ ਕੰਮ ਹੀ ਕਰਦਾ। ਵੱਛੀ ਚਲੋ ਵੱਡੀ ਸੀ, ਚਲੋ ਮਤਲਬ ਹੁਣ ਇਹਦੀ ਮੰਨਣੀ ਪੈਂਦੀ ਆ।
ਹਾਂਜੀ ਹਾਂਜੀ,
ਹਾਂ, ਵੱਛੀ ਜ਼ਿਆਦਾ ਚੰਗੀ ਵੀਰ ਜੀ, 17-18 ਕਿਲੋ ਵਾਲੀ ਵੱਛੀ ਆ।
ਬਿਲਕੁਲ ਬਿਲਕੁਲ।
ਦੁੱਧ ਨੂੰ ਬੜੀ
ਲਓ ਦੋਸਤੋ, ਅੱਗੇ ਸਮਾਂ ਵੀ ਤਕਰੀਬਨ ਜਿਹੜਾ ਹੀ ਰੁੱਤ ਆ ਜਾਣੀ ਹੈ, ਠੰਡਾ ਸਮਾਂ ਆ ਜਾਣਾ, ਠੀਕ ਹੈ ਜੀ।
ਹਾਂਜੀ,
ਤੇ 45,000 ਦੀ ਇਹ ਤੁਹਾਨੂੰ ਮਿਲ ਜੂਗੀ। ਤੇ ਬਾਕੀ ਵੈੜ ਵੱਡੀ ਆ, ਇੱਥੇ ਕੋਈ ਆਣ ਕੇ ਵੀਰ ਵੇਖਣੀ ਚਾਹੁੰਦਾ ਜ਼ਰੂਰ ਤੁਸੀਂ ਆਣ ਕੇ ਵੇਖ ਲਿਓ, ਤਸੱਲੀ ਕਰ ਲਿਓ। ਮਗਰ ਬੱਚੀ ਆ।
ਤਸੱਲੀ ਕਰਨ ਆਪਦੀ ਜੀ।
ਠੀਕ ਹੈ ਜੀ। ਅੱਗੇ ਵੀਰ ਸਤਨਾਮ ਆਪਣੇ ਕੋਲ ਜਿਹੜੀ ਆ ਗਈ।
ਇਹ ਵੀ ਦੂਜਾ ਸੂਆ ਵੀਰ ਜੀ, ਸੂਈ ਮਗਰ ਵੱਛੀ ਜੀ, ਕੱਲ ਦੀ ਸੂਈ ਵੈੜ।
ਤੇ ਲਓ ਜੀ, ਕੱਲ ਦੀ ਸੂਈ, ਤੀਜਾ ਸੂਆ, ਦੂਜਾ ਸੂਆ, ਮਗਰ ਕੀ ਬੱਚਾ?
ਦੂਜਾ, ਹਾਂਜੀ ਦੂਜਾ ਸੂਆ। ਵੱਛੀ ਜੀ।
ਮਗਰ ਵੱਛੀ ਇਹਦੇ ਵੀ। ਲਓ ਡੱਬੀ ਵੱਛੀ ਹੈ ਦੋਸਤੋ, ਆਪ ਵੀ ਡੱਬੀ ਆ ਰੰਗ ਪ੍ਰਿੰਟ ਦੀ।
ਹਾਂ, ਵੱਛੀ ਪੂਰੀ ਬਰੀਡ ਵਾਲੀ ਹੈ।
ਦੂਜਾ ਸੂਆ, ਕੱਲ ਦੀ ਸੂਈ ਆ, ਠੀਕ ਹੈ ਜੀ। ਕੋਈ ਦੋ ਕੁ ਡੰਗ ਚਵਾਈ ਹੋ ਗਈ ਇਹਦੀ ਵੀ?
ਹਾਂਜੀ ਹਾਂਜੀ, ਇਹ ਕੱਲ ਸਵੇਰ ਦੀ ਸੂਈ ਹੈ ਜੀ।
ਅੱਛਾ, ਬੌਲਾ ਇਹਦੇ ਥੱਲੇ ਹੁਣ ਕਿੰਨਾ ਕੁ ਵੈਸੇ?
ਬੋਲਾ ਇਹਦੇ ਕੋਲ ਵੀਰ ਜੀ ਹੋਊਗਾ ਵੱਛੀ ਕੋਲ 13-14 ਕਿਲੋ ਸਟਾਰਟਿੰਗ ਹੋਊਗੀ।
13 14 ਹੀ।
ਹਾਂਜੀ,
ਤਾਂ ਦੋਸਤੋ ਅੱਗੇ ਪਿੱਛੇ ਦੀ ਤੁਸੀਂ ਵੇਖੋ ਬਿਲਕੁਲ, ਠੀਕ ਹੈ ਜੀ, ਬਿਲਕੁਲ ਫਿਕਸ ਕੰਪੈਕਟ ਜਿਹਾ ਆਰਡਰ ਆ ਕਰਮ ਵਾਲੀ ਨੂੰ।
ਫਿਰ ਚੱਡਾ ਵੇਖੋ ਕਿੱਡਾ ਫਿਕਸ ਇਹਦਾ।
ਤੇ ਡੱਬੀ ਆ, ਪ੍ਰਿੰਟ ਪ੍ਰਿੰਟ ਬਹੁਤ ਵਧੀਆ, ਦੂਜਾ ਸੂਆ, ਮਗਰ ਵੱਛੀ ਆ, ਠੀਕ ਆ। ਸੋ 13 ਲੀਟਰ ਤੋਂ ਪਲੱਸ ਹੀ ਦੇ ਥੱਲੇ ਬੌਲਾ,
ਬਾਲਟੀ।
ਠੀਕ ਆ ਜੀ। ਸੋ ਮਗਰ ਇਹਦੇ ਵੀ ਵੱਛੀ ਆ। ਸੋ ਢਾਂਚਾ ਢੂੰਚਾ ਇਸ ਵੈੜ ਦਾ ਵੀ ਚੰਗਾ, ਠੀਕ ਆ ਜੀ। ਸੋਹਣਾ ਕੱਦ ਕੁੱਦ ਵੱਡਾ ਹੈ ਤੇ ਲੰਬੀ ਲੰਬੀ ਵੀ ਪੂਰੀ ਆ, ਮਗਰ ਵੱਛੀ ਵੀ ਪੂਰੀ ਅਸਲੇ ਦੀ ਆ ਵੇਖੋ।
ਹਾਂਜੀ,
ਸੋ ਚੰਗੇ ਟੀਕੇ ਦੀ ਮਗਰ ਵੱਛੀ ਆ, ਫੀਮੇਲ ਕਾਫ। ਪ੍ਰਤਾਪ ਇਹਨੂੰ ਹਿਲਾਈ ਮਾੜਾ ਜਿਹਾ।
ਇੱਥੋਂ ਕਰ, ਇੱਥੋਂ ਕਰ ਉਹਨੂੰ।
ਆ ਲਓ ਜੀ।
ਕੋਈ ਠੰਡੀ ਬਹੁਤ ਵੀਰ ਜੀ। ਮਾਰਦਾ ਹੀ ਭਾਜੀ।
ਹਾਂਜੀ ਹਾਂਜੀ,
ਇਹ ਪੂਰਾ ਮੁੱਠੀ ਦਾ ਥਾਂ ਜੀ, ਆਪਾਂ ਥਾਂ ਦਾ ਕਰਕੇ ਤੇ ਮਰਵਾ ਦਿੰਦੇ।
ਮਾਰ ਦੇ ਮਾਰ ਦੇ ਹਾਂ, ਇਹਦੇ ਬਾਲਟੀ ਚ ਮਾਰਦਾ ਹੋਵੇ।
ਲਓ ਜੀ,
ਮਤਲਬ ਪੂਰਾ ਥਾਂ ਨਾ ਕੋਈ ਭੈਣ ਭਰਾ ਛੋਟਾ ਮੰਨੇ, ਥਾਂ ਪੂਰਾ ਮੁੱਠ ਚ ਆਉਂਦਾ ਜੀ।
ਹਾਂ ਲਓ ਜੀ।
ਹਾਂਜੀ
ਸੋ ਹੱਥੀਂ ਚਵਾਈ ਵਾਲਾ ਥਣ ਆ ਦੋਸਤੋ, ਤੇ ਇਸ ਵਕਤ ਬੌਲੇ ਤੇ ਜਿੰਨਾ ਤੁਹਾਨੂੰ ਨੋਟ ਕਰਾ ਦਿੱਤਾ ਉਹਨੇ ਬੌਲੇ ਤੇ ਚੱਲਣ ਡਈ ਆ।
ਹਾਂਜੀ, 17-18 ਕਿਲੋ ਵਾਲੀ ਵੀਰ ਜੀ ਵੱਛੀ ਇਹ ਵੀ ਆਰਾਮ ਨਾਲ ਹੀ ਆ।
ਦੁੱਧ ਭਰਾ ਦੂਗੀ ਇਹਨਾਂ ਕਾ?
ਵਧੀਆ ਵਧੀਆ। ਉਹ ਕਹਿੰਦੇ ਵੀ 17-18 ਨੂੰ ਪਹਿਲਾਂ ਦੀ ਚਾਹੇ ਆਪਾਂ ਵੱਧ ਨਹੀਂ ਤੇ ਇਹਨਾਂ 17-18 ਗਰੰਟੀ ਵੀ ਕੋਈ ਭੈਣ ਭਰਾ ਸੇਵਾ ਕਰੇ ਲੈ ਜੇ।
ਪੂਰੀ ਭਰ ਦਾਂਗੇ ਕਿਤੇ ਕਿਲੋ ਇੱਡੀ ਬੱਚੀ ਆ।
ਇਹਨਾਂ ਤੋਂ ਆਰਾਮ ਨਾਲ ਉਹ ਤਾਂ ਵੱਛੀ ਵੱਡੀ ਆ, 20 ਕਿਲੋ ਦੁੱਧ ਕੋਈ ਨਹੀਂ ਇਹਨਾਂ।
ਹਾਂ, ਤੇ ਬਿਲਕੁਲ ਜਿਵੇਂ ਇੱਕ ਨਸਲ ਬਰੀਡ ਦੀਆਂ ਵਹਿੜਾਂ ਨੂੰ ਲੱਗਾ ਹੁੰਦਾ ਬਹਾਨਾ ਚੱਡਾ, ਫਿਕਸ ਹਵਾਨੇ ਚੱਡੇ 'ਚ।
ਹਾਂਜੀ ਹਾਂ, ਲੇਵਾ ਤੇ ਬਹੁਤਾ ਫਿਕਸ ਲੱਗਾ ਕਰਮਾਨੀ ਦੇ।
ਹਾਂ, ਆਹ ਦੇਖੋ ਜੀ, ਠੀਕ ਆ ਜੀ, ਠੀਕ ਆ।
ਦੇਖੋ ਫਿਰ ਫਾੜੀ ਵਾਲਾ ਚੱਡਾ ਵਾ।
ਤੇ ਵੀਰ ਸਤਨਾਮ ਇਹਦਾ ਫਿਰ ਕੀ ਕਰਦੇ ਜੀ ਮੁੱਲ?
ਮੁੱਲ ਵੀ ਜੀ ਹੁਣ ਵੱਛੀ ਦੇ ਹਿਸਾਬ ਨਾਲ ਭਾਵੇਂ 60 62 ਵੀ ਕਰ ਲਈਏ, ਇਹਦਾ ਆਪਾਂ 2000 ਰੁਪਇਆ ਛੱਡ ਦਾਂਗੇ 60,000 ਦਾ।
ਆਹ 2000 60 ਚੋਂ
ਹਾਂਜੀ, 60 ਚੋਂ ਦੋ ਛੱਡ ਦਾਂਗੇ।
ਕਸਰ ਕੁਸਰ ਕੱਢ ਦਈਏ ਪੂਰੀ
ਨਹੀਂ ਜ਼ਿਆਦਾ ਨਹੀਂ, ਨਹੀਂ ਜ਼ਿਆਦਾ।
ਤੇ ਲਾਭ ਜਿਹਾ 3000 ਰੁਪਇਆ ਛੱਡ ਕੇ 55,000 ਦੀ ਸੰਧੂ ਸਾਹਿਬ ਵੈੜ ਦੇ ਦਾਂਗੇ।
55 ਦੀ।
ਇਹਨੇ ਦੀ ਮਿਲਣੀ ਨਹੀਂ ਕਿਤੇ, ਵੀਡੀਓ ਵੇਖ ਲੈਣਗੇ। ਕੋਈ ਸਾਡਾ ਕੰਮ ਆ,
ਪੂਰੀ ਵੱਡੀ ਵੱਛੀ ਆ ਜੀ, 20
ਹਾਂ ਹਾਂ,
ਮੱਥਾ ਮਾਰ ਮਾਰ ਕੇ ਲੈ ਲਈਆਂ ਵਾ ਇੰਨੇ ਦੇ ਭਾਅ।
ਕਿਲੋ ਵਾਲੀ ਵੱਛੀ ਆ।
ਬਿਲਕੁਲ ਬਿਲਕੁਲ, ਵੀ ਹਾਂ ਨਾ ਹੀ ਹੁਣ 55 ਦੀ।
ਹਾਂਜੀ ਹਾਂਜੀ,
ਹਾਂ ਹਾਂ, ਨਾ ਉਹ ਚ ਹੁਣ ਛੋੜ ਹੀ ਕਰਾਂਗੇ ਮਰਜ਼ੀ ਨਾਲ।
ਲਓ ਦੋਸਤੋ, ਮਰਜ਼ੀ ਨਾਲ ਛੋਟ ਹੀ ਰਹਿ ਗਈ ਆ, ਬਾਕੀ ਰਾਹ ਸਿਰ ਤੁਹਾਨੂੰ ਮਿਲ ਗਿਆ।
ਹਾਂ
55,000 ਦੀ ਇਹ ਮਿਲੂਗੀ, ਮਗਰ ਵੱਛੀ ਆ। ਸੋ 13 ਲੀਟਰ ਤੋਂ ਹੁਣ ਪਲੱਸ ਬੌਲਾ ਹੈ, ਦੁੱਧ ਚੰਗਾ ਚਵਾ ਦੂਗੀ, ਪੂਰੇ ਫਿਕਸ ਆਰਡਰ ਦੇ ਵਿੱਚ ਆ।
ਪੂਰੀ। ਹਾਂਜੀ,
ਆਰਡਰ ਹਵਾਨਾ ਜਿਹੜਾ ਦੋਸਤੋ ਬਹੁਤ ਸੋਹਣਾ ਕਰਮ ਵਾਲੀ ਨੂੰ ਲੱਗਾ।
ਵੱਛੀ ਦਾ ਵੀਰ ਜੀ 60,000 ਰੁਪਇਆ ਮੁੱਲ, 62,000 ਰੁਪਇਆ ਮੁੱਲ ਪਾਈਏ ਨਾ ਆਪਾਂ ਵੇਚੀਆਂ ਵਾ, ਵੱਛੀ ਵੇਚ ਵੀ ਜਾਣੀ ਇੰਨੇ ਰੁਪਏ ਦੀ, ਕਿਉਂ ਪੂਰੀ ਲੋਡ ਵਾਲੀ ਵੱਛੀ, ਲਿੱਸੀ ਮਾੜੀ ਨਹੀਂ ਕਿਸੇ ਪਾਸੇ ਸਰ ਗਿਆ।
ਹਾਂਜੀ, ਆ ਬਿਲਕੁਲ ਬਿਲਕੁਲ
ਤੇ ਹੁਣ ਚਲੋ ਗੱਲ ਕੋਈ ਨਹੀਂ, ਜੋ ਵੀ ਮਤਲਬ ਪ੍ਰਤਾਪ ਸੋਹਣੇ ਆਤਾ।
ਠੀਕ ਹੈ।
ਫਿਰ ਫੇਸ ਫੂਸ ਵਿਖਾ, ਫੇਸ
ਅਜੇ ਸੂਟ ਆਈ ਹੈ ਬੱਚੀ ਦਾ।
ਆ ਸੂਸਵਾ ਚ ਆ ਜਿਹੜੀ, ਹਾਂ ਮੂੰਹ ਮੱਥੇ ਦੀ ਵੀ ਚੰਗੀ ਆ।
ਦੇਖੋ ਕਿੱਡਾ ਸੋਹਣਾ ਫੇਸ, ਮਗਰ ਬੱਚਾ ਬੜਾ ਟੌਪ ਦਾ।
ਆ ਕਰ ਦਿਓ ਇਹਨੂੰ।
ਠੀਕ ਹੈ ਜੀ, ਠੀਕ ਹੈ। ਅੱਗੇ ਵੀਰ ਸਤਨਾਮ ਆਪਣੇ ਕੋਲ ਜਿਹੜੀ ਆਹ ਬੈਠ ਖੜੀ ਹੈ, ਇਹ ਨਗ ਤੋਕੜ ਦਾ ਬਣਾ ਗਿਆ।
ਇਹ ਵੀਰ ਜੀ ਤੋਕੜ ਗੱਭਣ ਹੈ ਜੀ। ਹਾਂ, ਇਹ 6 ਮਹੀਨੇ ਵੀਰ ਜੀ ਨੂੰ ਪਲੱਸ ਹੀ ਚੱਲਣ ਡਈ ਆ।
ਅੱਛਾ,
ਤੇ ਇਹਦੇ ਕੋਲ 10 ਕਿਲੋ ਦੁੱਧ ਹੀ ਐਟ ਆ।
10 ਕਿਲੋ ਦੁੱਧ ਦਾ 6 ਮਹੀਨਿਆਂ ਤੋਂ ਪਲੱਸ ਸਮਾਂ ਗੱਭਣ ਦਾ।
ਹਾਂਜੀ।
ਠੀਕ ਹੈ ਜੀ। ਅੱਗੇ ਤੀਜੇ ਲਈ ਗੱਭਣ ਲਿਆਓ ਜੀ।
ਤੀਜੇ ਦੀ।
ਤਾਂ ਦੋਸਤੋ ਕਿ ਤੀਜੇ ਲਈ ਗੱਭਣ ਆ ਤੇ 10 ਲੀਟਰ ਦੁੱਧ ਵੀ ਕਰਮ ਵਾਲੀ ਦੇ ਥੱਲੇ ਆ ਤੇ 6 ਮਹੀਨਿਆਂ ਤੋਂ ਉੱਪਰ ਜਿਹੜਾ ਸਮਾਂ ਹੋ ਗਿਆ ਗੱਭਣ ਨੂੰ, ਤੇ ਗਾਂ ਤੀਜਾ ਸੂਆ ਇਹਨੇ ਸੂਣਾ, ਹੁਣ ਦੂਜੇ ਸੂਏ 'ਚ ਚੱਲ ਰਹੀ ਹੈ।
ਛਿਆਂ ਤੋਂ ਬਾਹਰ ਚੱਲਣੀ ਹੁਣ। ਚੱਲ ਤੇ
ਠੀਕ ਹੈ,
ਇਹ ਚੁਆਪ ਸਮਾਂ ਐਡਾ ਕਿ ਨਿੱਕਰ ਲੱਗਾ ਕੇ ਗੱਲਾਂ ਹੀ ਛੱਡ ਦੇ।
ਤੇ ਆਹ ਵੀ ਜਰਸੀ ਕ੍ਰਾਸ ਹੀ ਅੰਗ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ, ਲਓ ਜੀ। ਠੀਕ ਹੈ, ਸੋ ਤੋਕੜ ਗੱਭਣ ਜਿਹੜਾ ਦੋਸਤੋ ਹਰ ਇੱਕ ਪੂਰ ਦੇ ਵਿੱਚ ਇੱਕ ਦੋ ਨਗ ਪੱਕੇ ਹੁੰਦੇ ਆ ਇਸ ਕਿੱਲੇ ਦੇ ਉੱਪਰ। ਤੇ ਇਹ ਵੀ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਉਣ ਜਾ ਰਹੇ ਆ, ਇਹ ਵੀ ਤੋਕੜ ਗੱਭਣ ਨਗ ਆ। ਠੀਕ ਹੈ ਜੀ। ਤੇ ਟਾਈਮ ਵੀ ਕਰਮ ਵਾਲੀ ਲੈ ਗਈ ਆ ਖਿੱਚ ਕੇ। ਵੈਸੇ ਦੁੱਧ ਵੀ ਵੈਸੇ 2 2.5 3 ਮਹੀਨੇ ਦਾ ਪਸ਼ੂ ਵੈਸੇ ਲੋਕੀ ਡਰਾਈ ਕਰਦੇ ਆ।
ਲੈ ਗਏ
ਫਿਰ ਹਾਲ ਇਹਦੇ ਥੱਲੇ
2 ਮਹੀਨੇ ਵੀਰ ਜੀ, 2 ਮਹੀਨੇ ਵੱਛੀ ਨੇ ਆਰਾਮ ਨਾਲ ਮਿਲ ਜਾਣਾ।
ਕੋਈ ਮਹੀਨਾ ਖੰਡ ਕੋਈ ਛੱਡਿਆ ਉਹਦੀ ਖੁਸ਼ੀ ਨਾਲ।
ਹਾਂ, ਮਹੀਨਾ ਦੀ ਸ਼ਰਧਾ ਨਾਲ ਕੋਈ ਛੱਡ ਦੇ ਤੇ ਨਾ ਵੀ ਛੱਡਣਗੇ ਤੇ ਇਹਨੇ ਚਾਹ ਜੋਗਾ ਫਿਰ ਵੀ ਦੇਈ ਜਾਣਾ।
ਆ ਅੱਜ ਵੀ ਤਕਰੀਬਨ 3 ਮਹੀਨੇ ਰਹਿ ਗਏ ਸਨ ਵਿਚਾਲੇ,
ਤਿੰਨ ਰਹਿ ਗਏ। ਹਾਂਜੀ, 10 ਛਿਆਂ ਤੋਂ ਹੁਣ ਪਲੱਸ ਹੀ ਚੱਲਣ ਡਈ ਹੈ ਜੀ।
ਛਿਆਂ ਤੋਂ ਪਲੱਸ ਹੀ।
ਹਾਂਜੀ। ਤੇ
ਤੇ ਅੱਛਾ ਵੀਰ ਸਤਨਾਮ, ਇਹ ਤੋਕੜ ਗੱਭਣ ਕਿੰਨੇ ਦੀ ਦੇ ਦਈਏ ਫਿਰ ਆਪਾਂ?
ਦੁੱਧ ਦੇ ਹਿਸਾਬ ਨਾਲ ਵੀਰ ਜੀ ਭਾਵੇਂ 35 36 ਮੰਗ ਲਈਏ, ਆਪਾਂ 32,000 ਦੀ ਦੇ ਦਾਂਗੇ।
ਹਾਂਜੀ, 32,000 ਦੀ।
ਹਾਂ,
29,000 ਦੀ ਦੇ ਦਾਂਗੇ ਸੰਧੂ ਸਾਹਿਬ।
ਐ ਪੂਰੀਆਂ ਕਸਰਾਂ ਕੱਢਤੀਆਂ ਹੁਣ ਤੇ
29 ਦੀ, 29 ਦੀ, ਠੀਕ ਆ, ਬਿਲਕੁਲ ਹੁਣ ਜਾਇਜ਼ ਆ।
ਅੱਜ ਤਿੰਨ ਵਾਲਾ ਹੀ ਭਾੜਾ ਫੜ ਲਿਆ।
ਹੈ।
ਅੱਜ ਤਿੰਨ ਵਾਲਾ ਹੀ ਭਾੜਾ ਫੜ ਲਿਆ।
ਅੱਜ ਤਿੰਨ ਵਾਲਾ ਹੀ ਹੈ, 500 ਤੇ 1500 ਤੇ ਹੁਣ 3000 ਤੇ ਆ ਗਿਆ।
ਹਾਂ,
ਲੰਮੀਆਂ ਟਾਪਾਂ ਹੀ ਮਾਂ ਲਾਈਆਂ,
ਚਲੋ ਕੋਈ ਗੱਲ ਨਹੀਂ,
ਵਾਹ ਵਾਹ,
ਨਿੱਕੀਆਂ ਨਾਲ ਨਹੀਂ ਗੱਲ ਬਣਨੀ।
ਆ ਨਾ ਟਾਪੋ ਟਾਪ ਹੀ ਚੱਲਣ ਦੀ ਹੈ ਕੰਮ।
ਵਾਧਾ ਇਹਨਾਂ ਨੇ।
ਲਓ ਦੋਸਤੋ, ਵੱਡੀ ਛਾਲ ਪ੍ਰਤਾਪ ਨੇ ਵੀ ਨਾਲ ਦੀ ਨਾਲ ਮਾਰੀ ਆ ਵੀ 3-3 ਹਜ਼ਾਰ ਲਾ ਕੇ ਸੁੱਟੀ ਜਾਂਦਾ, 29,000 ਦੀ ਮਿਲ ਜੂਗੀ।
ਇਹ ਲੰਮੀ ਲੰਮੀ ਵੀਰ ਜੀ ਪੂਰੀ ਆ। ਹਾਂ, ਪੂਰੀ ਫੁੱਲ ਲੰਮੀ ਆ।
ਹਾਂਜੀ, ਹਾਂ
ਮਤਲਬ ਸੱਜਰ ਜਿਹਨੇ 30-32 ਹਜ਼ਾਰ ਰੁਪਇਆ ਲਾ ਕੇ ਸੱਜਰ ਲੈਣੀ ਆ, 10 ਕਿਲੋ ਵਾਲੀ, ਨਾਲੇ ਦੁੱਧ ਆ, ਨਾਲੇ ਹੁਣ ਕਰਮ ਵਾਲੀ ਗਾੜੀ ਫੇਰ ਸੱਜਰ ਸੂ ਪੈਣਾ।
ਹਾਂ ਹਾਂ ਹਾਂ, ਲਓ ਜੀ, ਬਿਲਕੁਲ ਬਿਲਕੁਲ। ਤੇ ਵੀਰ ਸਤਨਾਮ, ਅੱਗੇ ਦੋ ਮੱਝਾਂ ਆਪਣੇ ਕੋਲ ਜਿਹੜੀਆਂ ਵੱਡੀਆਂ ਖੜੀਆਂ ਨੇ, ਆ ਗੱਭਣ ਆ ਗਈ ਕਿ?
ਹਾਂਜੀ ਹਾਂਜੀ। ਇਹ ਗੱਭਣ ਨੀਲੀ ਰਾਵੀ ਜੀ, ਹੋਰ ਸਾਰੀ ਪੂਰੀ ਫੁੱਲ ਬਰੀਡ।
ਲਓ ਜੀ, ਢਾਂਚਾ ਢੂੰਚਾ ਮੈਂ ਤਾਂ ਦੋਸਤੋ ਚੈੱਕ ਕਰੋ, ਭਾਰੀ ਆ, ਵਜਨ ਲੋਡ ਵਾਲੀ ਆ ਪੂਰੀ। ਠੀਕ ਆ, ਫੁੱਲ ਵਜਨ ਲੋਡ, ਪੂਰੀ ਭਾਰੀ ਸਰੀਰਕ ਬਣਤਰ ਦੀ। ਤੇ ਸੂਆ ਕਿੰਨਵਾਂ ਸੂੰਦੀ ਆ?
ਤੀਜਾ ਸੂਆ ਸੂਗੀ।
ਤੀਜਾ ਆ ਕਰੋ
ਹਾਂਜੀ ਹਾਂਜੀ।
ਇਹ ਨਾ ਸੰਧੂ ਸਾਹਿਬ, ਅਸੀਂ ਬੜੇ ਇਲਾਕੇ ਚੰਗੇ ਦੀ ਲਿਆਂਦੀ ਆ, ਖੇਮਕਰਨ ਇਲਾਕੇ ਦੀ।
ਜੀ। ਆ
ਉਧਰੋਂ ਲੱਭੀ ਮਈਆਂ, ਉਹਨਾਂ ਕੋਲ ਹੈ ਸਾਰੀਆਂ ਨੀਲੀ ਦੀਆਂ ਤੇ ਨੀਲੀ ਦਾ ਮਾਲੀ ਬੜਾ ਵੱਡਾ।
ਆ ਉਹਨਾਂ ਕਰਵਾਈਏ ਫਿਰ ਹੈ।
ਹਾਂ, ਪੂਰੀ ਬਰੀਡ ਵਾਲੀਆਂ। ਹਾਂਜੀ, ਹਾਂ,
ਮੈਂ ਤੇ ਇੱਕ ਉਹਨਾਂ ਕੋਲ ਹੋਰ ਬੜੀ ਅਸੀਂ ਵੱਡੀ ਲਈ ਸੀਗੀ, ਉਹ ਵੇਖੀ ਮੈਂ ਇੱਥੇ ਆਪਣੇ ਲਾ ਕੇ ਸੱਜਣ ਲੈ ਕੇ ਇੱਥੇ ਆਪਣੇ ਚੀਮਿਆਂ ਦੇ 1,04,000 ਦੀ ਬੜੀ ਜ਼ਬਰਨ ਮੈਂ ਇਹ ਹੋਈ
ਅੱਛਾ ਅੱਛਾ ਜੀ।
ਆ ਲਿਆਂਦਾ।
ਤਾਂ ਤੁਸੀਂ ਖੇਮਕਰਨ ਇਲਾਕੇ ਦੀ ਜਿਹੜੀ ਬਰੀਡ ਆ ਤੇ ਨੀਲੀ ਰਾਵੀ ਦੇ ਵਿੱਚ ਤੁਸੀਂ ਇਹ ਵੇਖ ਸਕਦੇ ਜੀ ਪੱਖ, ਮਾਰਕਿੰਗ, ਹਵਾਨੇ ਲੇਵੇ ਤੇ ਹਵਾਨੇ ਚੱਡੇ ਤੇ ਪੂਰਾ ਨਿਸ਼ਾਨ ਦਾਗ।
ਪੂਸਰੀ। ਹਾਂਜੀ। ਫੇਰ ਹਾਲੇ ਵੀ ਜੀ ਗੂੰਦ ਆਉਂਦੀ ਜੇ ਮੈਂ ਹਾਂ ਕੱਢ ਜਾਣੀ ਆਰਾਮ ਨਾਲ, ਮੇਰੇ ਨਾਲ ਭਾਵੇਂ 4-5 ਦਿਨ ਕੱਢ ਜੇ।
ਆ ਦਿਨ ਬੜੇ ਲੈ ਜੂ ਅਜੇ ਖੁੱਲੇ ਡੁੱਲੇ। ਲਓ ਜੀ, ਹਫਤੇ ਦੇ ਅੰਦਰ ਅੰਦਰ ਵੈਸੇ ਸੁੱਕੂਗੀ
ਆਹ ਉੱਤੇ ਪਹਿਲੇ ਪਹਿਲੇ ਸੂਗੂ ਤੇ ਕੋਈ ਇਹਨੂੰ ਭਾਰ ਪਿੱਛਾ ਨਹੀਂ, ਉਹ ਕਿਸ ਤਰ੍ਹਾਂ ਰੱਜੀ ਆ ਤੇ ਇਹ ਹੱਦੋਂ ਜ਼ਿਆਦੀ ਚਾਰੂ ਜੇ ਤੇ।
ਆ ਵੀ, ਹਫਤੇ ਦੇ ਅੰਦਰ ਦੋਸਤੋ ਇਹ ਸੁੱਕੂਗੀ। ਠੀਕ ਆ, ਹਾਂ ਠੀਕ ਆ। ਥੱਬਿਆਂ ਤੇ ਥੱਬਿਆਂ ਦੋਸਤੋ, ਚੌੜੀ ਚੂੜੀ ਉੱਪਰੋਂ ਪੂਰੀ ਆ।
ਹਾਂਜੀ
ਸੋ ਵਜਨ ਲੋਡ ਪੂਰਾ ਹੈ ਇਸ ਮਹਿ ਦਾ। ਬਾਕੀ ਦੁੱਧ ਚੰਗਾ ਚਵਾ ਦੂਗੀ। ਉਧਰ ਦੀਆਂ ਜਿਹੜੀਆਂ ਦੋਸਤੋ ਮੱਝਾਂ ਨੇ ਬਾਰਡਰ ਏਰੀਆ ਦੀਆਂ, ਬਹੁਤ ਚੰਗੇ ਚੰਗੇ ਦੁੱਧ ਤੇ ਚੱਲ ਰਹੀਆਂ ਨੇ।
ਹਾਂਜੀ।
ਠੀਕ ਹੈ ਜੀ। ਤੇ ਆ ਤੁਸੀਂ ਵੇਖੋ, ਬਹੁਤ ਸੋਹਣਾ ਢਿੱਲਾ ਢੁੱਲਾਪਣ ਬਹੁਤ ਆ ਪਿੰਡੇ ਦੇ ਵਿੱਚ, ਹਵਾਨੇ ਦੇ ਵਿੱਚ ਢਿੱਲਾਪਣ ਬਹੁਤ ਜ਼ਿਆਦਾ।
ਲੇਵਾ ਪੂਰਾ ਖੁੱਲਾ ਕਰਮਾਇਆ ਤੇ ਬਰੀਕ ਚਮੜੀ।
ਆਹ ਦੇਖੋ, ਥੱਲਿਓਂ ਵੀ ਕਰਮ ਵਾਲੀ ਆ, ਥੱਬਿਆਂ ਦੇ ਥੱਬੇ ਵਾਲੀ ਵਾਲੀ ਜਾਂਦੀ ਹੈ, ਠੀਕ ਆ। ਬਹੁਤ ਸੋਹਣਾ ਵਿਖਾਲਾ। ਸੋ 6-7 ਦਿਨਾਂ ਦੇ ਵਿੱਚ ਵਿੱਚ ਇਹ ਸੂਪੂਗੀ, ਤੀਜਾ ਸੂਆ।
ਹਾਂਜੀ।
ਤੇ ਵੀਰ ਸਤਨਾਮ, ਬਾਕੀ ਤਿੱਪਣ ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਕੋਈ ਸਮੱਸਿਆ?
ਐ ਵੀਰ ਜੀ ਫੁੱਲ ਗਰੰਟੀ, ਭਾਰ ਪਿੱਛੇ ਦੀ ਵੀ ਆਪਣੀ ਫੁੱਲ ਗਰੰਟੀ ਆ।
ਮੱਛੀ ਮੁਰਗਾ ਵਜੋਂ ਚੱਲਦੀ ਆ ਜੀ।
ਆ
ਤੇ ਸਣਾ ਜੇ ਕੋਈ ਭੈਣ ਭਰਾ ਇਦਾਂ ਮੰਗਾਊਗਾ ਤੇ ਗਰੰਟੀ ਦੇ ਕੇ ਘੱਲਾਂਗੇ। ਜੇ ਕੋਈ ਇੱਥੇ ਆ ਕੇ ਟੇਬਲ ਫਿਰ ਤੇ ਬਹੁਤ ਹੀ ਵਧੀਆ ਗੱਲ।
ਵੀ ਇਦਾਂ ਵੀ ਮੰਗਾ ਲੇ ਕੋਈ ਜਾਂ ਪੂਰੀ ਤਸੱਲੀ ਬਖਸ਼ਾ।
ਪੂਰੀ ਫੁੱਲ ਵੀਰ ਜੀ, ਵੇਖੋ ਆਪਾਂ ਅਕਸਰ ਰਕਮ ਲਾ ਕੇ ਆਏ ਆ, ਆਪਾਂ ਪੂਰੇ ਆਪਦੀਆਂ
ਹਾਂ
ਤਸੱਲੀ ਕਰੀ ਜੀ ਸੰਧੂ ਸਾਹਿਬ ਪੂਰੀ
ਤਸੱਲੀ ਕਰਕੇ ਦੇ।
ਆ ਬਿਲਕੁਲ ਜੀ ਬਿਲਕੁਲ
ਆਪਦੀ, ਜੋ ਪੈਸੇ ਦੇਣੇ ਫਿਰ ਕਾਹਦੀ ਗੱਲ।
ਹਾਂ
ਸਹੀ ਆ। ਉਹ ਦੋਸਤੋ ਆਪਦੀ ਪੂਰੀ ਤਸੱਲੀ ਵੀਰ ਹੋਣੀ ਕਰਕੇ ਲੈ ਕੇ ਆਉਂਦੇ ਆ, ਵਪਾਰ ਦਾ ਚਾਹੇ ਕੰਮ ਅੱਗੋਂ ਮੇਰਾ ਵੀਰ ਕੋਈ ਲੈ ਕੇ ਜਾਂਦਾ, ਤੁਸੀਂ ਵੀ ਆਪਦੀ ਅੱਖੀਂ ਇੱਕ ਵਾਰੀ ਜ਼ਰੂਰ ਵੇਖ ਕੇ ਲੈ ਕੇ ਜਾਇਓ।
ਹਾਂਜੀ।
ਢਾਂਚਾ ਢੂੰਚਾ ਮੈਂ ਦਾ ਚੰਗਾ, ਵਜਨ ਲੋਡ ਪੂਰਾ, ਪਤਲੇ ਪਿੰਡੇ ਦੀ ਆ, ਸੋਹਣੀ ਆ, ਠੀਕ ਆ ਜੀ। ਤੇ ਚਾਰੂ ਚੂਰੂ ਵੀ ਪੂਰੀ ਆ, ਤੁਸੀਂ ਵੇਖ ਹੀ ਰਹੇ ਜੇ, ਠੀਕ ਆ ਜੀ।
ਪੂਰੀ ਫੁੱਲ ਚਾਰੂ ਹੈ ਜੀ, ਪੱਠਾ ਬਹੁਤ ਚੁੱਕਦੀ ਕਰਮਾਂ ਵਾਲੀ।
ਲੈ ਵੀ ਵੀਰ ਸਤਨਾਮ, ਮੈਂ ਦੇ ਦਈਏ ਫਿਰ ਕਿੰਨੇ ਕੁ ਦੀ ਆਪਾਂ?
ਦੇਣ ਨੂੰ ਵੀਰ ਜੀ ਮੁੱਲ ਤੇ ਭਾਵੇਂ ਮੈਂ ਦਾ 95 ਕਰ ਲਈਏ, 90 ਕਰ ਲਈਏ, 85,000 ਦੀ ਮੈਂ ਦੇ ਦਾਂ।
ਹਾਂ 85 ਦੀ।
ਹਾਂਜੀ।
ਪ੍ਰਤਾਪ ਸਿੰਘ ਕੱਢ ਦਈਏ ਫਿਰ ਕਸਰਾਂ ਕੁਸਰਾਂ।
ਮੈਂ ਤੇ ਕੱਢ ਦੂੰਗਾ ਕਿੰਨਾ 80 ਜੋ 3 ਛੱਡਾਂਗੇ ਸੰਧੂ ਸਾਹਿਬ।
ਪੱਧਰ ਹੀ ਰੱਖੀਆਂ, ਨਹੀਂ ਪੱਧਰ ਹੀ ਰੱਖੀਆਂ, ਜ਼ਿਆਦਾ ਰੱਖੀਆਂ। ਉਹ ਨਹੀਂ 80 ਮਾਮਾ, 85 ਉਹ ਤਿੰਨ
80 ਚੋਂ 3।
ਸਤਨਾਮ ਸਿੰਘ ਐਵੇਂ ਨਹੀਂ ਧੱਕਾ ਕਰਨਾ, ਜਦੋਂ ਅਗਲੇ ਤੋਂ ਡੰਗਰ ਲਈਦਾ ਮੈਂ ਲਾਹ ਲਾਹ ਕੇ ਲੈਣਾ ਭਾਜੀ ਉਦੋਂ।
ਛੱਡ।
ਹੁਣ ਇੱਥੇ ਮੁੱਲ ਚੁੱਕੀ ਜਾਈਏ,
ਆਹੋ ਉਦੋਂ
ਨਹੀਂ ਜ਼ਿਆਦਾ।
ਉਹਨਾਂ ਆਖਣਾ ਉੱਥੇ ਜਾ ਕੇ ਵੀਡੀਓ ਦੇ ਉੱਤੇ ਮੁੱਲ ਚੁੱਕ ਦਿੰਦੇ ਆ।
ਲੈ
ਇੰਨਾ ਕੰਮ ਇਹੋ ਜਿਹਾ ਕੰਮ ਨਹੀਂ ਆਪਾਂ ਕਰਨਾ ਸਤਨਾਮ ਸਿੰਘ।
ਆ ਕਮਾਈ ਤਾਂ ਤੁਹਾਨੂੰ ਪਤਾ ਵੀਰ ਜੀ ਹੁਣ ਹਰ ਕੋਈ ਵੇਂਹਦਾ ਮਤਲਬ ਤੁਹਾਨੂੰ
ਹਾਂ ਹਾਂ, ਨਹੀਂ ਨਹੀਂ, ਗਲਤ ਕੰਮ ਨਹੀਂ ਕਰਨਾ, ਵੀਡੀਓ ਅਗਲੇ ਵੇਂਹਦੇ ਸਭ।
77 ਦੀ ਹੋ ਗਈ ਫਿਰ, 77
ਹਾਂਜੀ ਹਾਂ, ਤਿੰਨ ਘੱਟ
70 ਦੀ ਭਾਵੇਂ ਜ਼ਿਆਦਾ ਹੀ ਆ, ਚਲੋ ਜ਼ਿਆਦਾ ਹੀ ਮੈਂ ਜ਼ਿਆਦਾ ਹੀ ਆ।
ਹੈ।
ਉਹ ਕੋਨੀ ਸਤਨਾਮ ਸਿੰਘ
ਪ੍ਰਤਾਪ ਸਿੰਘ ਹੋਰ ਕੋਈ ਹੋਰ?
ਹਾਂ
ਜਾਣਦੇ ਆ ਦੂਜੇ, ਆਪਾਂ ਵੇਚਦੇ ਆ ਤੇ ਫੇਰ ਫੜੀ ਆਉਣੇ ਆ।
ਨਹੀਂ ਹੁਣ ਨਹੀਂ ਹੋਣੀ, ਹੁਣ ਮਿਹਰਬਾਨੀ ਕਰੀਏ, ਹੁਣ ਨਹੀਂ ਮਿਹਰਬਾਨੀ, ਨਹੀਂ ਹੁਣ
ਨਹੀਂ ਹੁਣ ਨਹੀਂ, ਹੁਣ ਤੇ ਜਾਨ ਨਿਕਲ ਪਈ ਆ।
ਅੱਛਾ ਅੱਛਾ, ਉਹਨੇ ਗੁੰਜਾਇਸ਼ ਰਹੇਗੀ।
ਹੱਥ ਜੋੜ ਨਹੀਂ ਹੁਣ ਨਹੀਂ, ਹੁਣ ਜ਼ਿਆਦਾ ਵਿੱਚ 80 82 ਹਜ਼ਾਰ ਦੀ ਮੈਂ ਚਲੋ ਮੈਂ ਕਿਹਾ ਦੋ ਤਿੰਨ ਛੱਡ ਦੂੰ, ਪਰ ਜ਼ਿਆਦਾ ਲੈ ਗਿਆ
ਠੀਕ ਹੈ ਠੀਕ ਹੈ।
500 ਛੋੜ ਕਰ ਦਾਂਗੇ।
ਓਏ।
ਅੱਛਾ
ਉਹ ਨਹੀਂ ਹੁੰਦਾ ਹੁਣ ਪੁਰਾਣੀ ਦੀ ਥੱਲੇ ਰੱਖ, ਉਦੋਂ
ਆਹੋ
ਆਹੋ
ਜਦੋਂ ਡੰਗਰ ਲੈਣਾ ਹੁੰਦਾ ਉਦੋਂ ਤੇ ਆਂਦਾ ਹੋ ਜਾਗਾ ਤੇ ਹੁਣ
ਨਹੀਂ ਨਹੀਂ
ਹੋ ਜਾਗਾ।
ਆਂਦਾ ਲਾਉਣ ਮੇਰੀ ਕੀ ਹੁੰਦਾ ਹੁਣ।
ਆਹੋ ਹੈ
ਜ਼ਿਆਦਾ
ਹਾਂ, ਮੈਂ ਸੁੱਟਣੀਆਂ ਜਾਂ ਲਾ ਲਾ ਕੇ।
ਨਹੀਂ ਪ੍ਰਤਾਪ ਪੂਰਾ ਭੇਤ ਆ, ਸਤਨਾਮ ਵੀਰ ਦੇ ਨਾਲ ਜਾਂਦਾ
ਹਾਂ,
ਘਰ ਦਾ ਭੇਤੀ ਲੰਕਾ ਢਾਇਆ ਵੀ ਜਾਂਦੇ ਆ।
ਨੂੰ ਪਤਾ।
ਲੰਕਾ ਕਿਉਂ ਤੈਨੂੰ ਜਲ ਪਾਣੀ ਮਿਲੂਗਾ, ਇਹ ਨਹੀਂ ਹਾਂ ਹਾਂ,
ਆ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ, ਵਧੀਆ ਠੀਕ ਆ। 76.5 ਦੀ ਹੋ ਗਈ ਹੈ, 76.5
ਹਾਂ,
ਨਾਮ ਪਿਆ ਬਦਲੀ ਕਮਾਈ ਨਾਲ ਹੀ ਠੀਕ ਹੈ ਕੰਮ।
ਦੀ। ਲਓ ਜੀ 76,500 ਦੀ ਮਿਲ ਜੂਗੀ। ਮੈਂ ਦੋਸਤੋ ਪੂਰੀ ਵਜਨ ਲੋਡ ਵਾਲੀ ਆ ਤੇ 76,500 ਦੀ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ। ਇੱਕ ਅੱਗੇ ਆਪਣੇ ਕੋਲ ਆ ਗਈ ਬੜੀ ਜੱਤ ਜੁੱਤੇ ਤੇ ਹੈ।
ਇਹ ਭੋਡੀ ਆ ਗਈ। ਆਹੋ
ਅੱਛਾ ਸੱਜਰ ਤਾਜੀ ਸੂਈ ਆ।
ਅਗਲੇ ਬੰਨੇ
ਉਹ ਗਿੱਲਾ ਨਾੜੂ ਆ, ਪਰਸੋਂ ਦੀ ਸੂਈ ਮੈਂ ਸ਼ਾਮ ਦੀ।
ਅੱਛਾ ਅੱਛਾ ਠੀਕ ਆ ਠੀਕ ਆ। ਲਓ ਦੋਸਤੋ ਸੱਜਰ ਬਿਲਕੁਲ ਤਾਜੀ ਇਹ ਸੂਈ ਆ।
ਹਾਂਜੀ
ਮੱਝ ਇਹ ਵੀ ਪੂਰੀ ਡਬਲ ਆ, ਜਿਹੜੀ ਪਹਿਲਾਂ ਮੱਝ ਦਿਖਾਈ ਆ, ਇੱਕੋ ਜਿਹਾ ਮੇਚਾ ਦੋ ਦਾ।
ਆਪਣੇ ਤੋਂ ਗਈ ਪਹਿਲੇ ਸੂਈ, ਮੁੰਡਾ ਨਾ ਮੇਰਾ ਮਗਰ ਮਗਰ ਕੱਟਾ ਜੀ।
ਤੇ ਮਗਰ ਕੱਟੀ ਆ ਗਈ, ਮਗਰ ਕੱਟਾ ਨਾੜੂਆ ਬਿਲਕੁਲ ਬੱਚੇ ਦੇ ਨਾਲ ਆ ਗਈ, ਠੀਕ ਆ।
ਹਾਂ
ਤੇ ਇਹ ਕੱਲ ਦੀ ਸੂਈ ਵੀਰ ਸਤਨਾਮ, ਕੋਈ ਦੋ ਡੰਗ ਦੀਆਂ ਚਵਾਈਆਂ ਹੋ ਗਈ, ਚਵਾਈ ਦੋ ਡੰਗ
ਪਰਸੋਂ ਦੀ ਵੀਰ ਜੀ, ਪਰਸੋਂ ਦੀ ਸੂਈ। ਇਹਦੇ ਕੋਲ 9 ਕਿਲੋ ਦੀ ਸਟਾਰਟਿੰਗ ਹੋਊਗੀ ਮੈਂ ਨਹੀਂ ਬੋਲੇ ਦੀ।
9 ਕਿਲੋ ਅੱਜ ਬੋਲਾ ਹੀ ਬਣਦਾ।
ਹਾਂ ਬੋਲਾ ਬਿਲਕੁਲ ਕਿ ਜਿੱਦਾਂ ਮਰਜ਼ੀ ਬਣਾਓ, ਤੁਹਾਨੂੰ ਪਤਾ ਤੀਜੇ ਦਿਨ ਦੀ ਸੂਈ ਕੋ ਬੋਲਾ ਹੀ ਬਣਨਾ,
ਹਾਂ ਲਓ ਵੀ ਹਾਈਟ ਜਿਹੜੀ ਦੋਸਤੋ ਜਿਵੇਂ ਇੱਕ ਮੀਡੀਅਮ ਹਾਈਟ ਦੇ ਵਿੱਚ ਆ ਤੇ ਓਨਾ ਹੀ ਵਜਨ ਵਟਾ ਕਰਮ ਵਾਲੀ ਨੂੰ ਵੱਧ ਲੱਗਾ।
ਵਜਨ ਪੂਰਾ ਫੁੱਲ ਆ ਜੀ। ਦੁੱਧ ਵੀ ਵੀਰ ਜੀ ਮੈਂ ਪੂਰਾ ਚੰਗਾ ਚੋਂਦੀ, 14 14.5 ਕਿਲੋ ਮੈਂ ਦੁੱਧ ਚੋਂਦੀ, ਆਪਣੇ ਕੋਲ ਗਈ ਪਹਿਲੇ
ਤੇ
ਵੱਡੀਆਂ ਮਈਆਂ ਦਾ ਮੁਕਾਬਲਾ ਕਰਦੀ।
ਸੂਏ।
ਠੀਕ ਹੈ ਜੀ।
ਤੀਜਣ ਐਰਕੀ ਮੈਂ ਸੂਈ ਜੇ ਖਾਸ ਨਾ ਆਪਾਂ ਦੂਜੇ ਨਹੀਂ ਆਖਣੀ, ਤੀਜਣ ਮੈਂ ਖਾਸ ਸੂਈ ਤੀਜਣ ਹੈਗੀ ਆ।
ਲਓ ਦੋਸਤੋ ਵੈਸੇ ਇੱਕ ਸੂਸਵਾ ਚ ਆ ਪਸ਼ੂ, ਪਰ ਫਿਰ ਵੀ ਤੁਸੀਂ ਵੇਖੋ ਪਿੰਡੇ ਪੁੰਡੇ ਦੀ ਪੂਰੀ ਨਿੱਗਰ, ਫੁੱਲ ਵਜਨ ਲੋੜ ਆ, ਉਹ ਕਿਸੇ ਸਿੰਗਲ ਹੱਡੀ ਦੇ ਵਿੱਚ।
ਹਾਂਜੀ ਖਾਂਦੀ ਪੀਂਦੀ ਇਹ ਵੀ ਪੂਰਾ ਫੁੱਲ ਸਿੰਗਲ ਹੱਡੀ ਦੀ ਕਾਗਜ਼ ਵਰਗੀ ਚੌੜੀ ਵੇਖੋ।
ਉਹ ਮਹਿਸੂਸ ਨਹੀਂ ਕਰਾਉਂਦੀ ਵੀ ਜਿਵੇਂ ਕਰਮ ਵਾਲੀ ਕੋਈ ਕੱਲ ਦੀ ਸੂਈ ਹੁੰਦੀ ਪਰਸੋਂ ਦੀ, ਠੀਕ ਆ।
ਹਾਂ, ਬੱਚਾ ਵੀ ਪੂਰਾ ਫੁੱਲ ਪਲਿਆ ਕਰਨਾ ਦਿੱਤਾ ਜੀ।
ਤੇ ਬੱਚਾ ਜਿਹੜਾ ਮਗਰ ਆ ਤੁਸੀਂ ਵੇਖੋ, ਪੂਰਾ ਹੈਵੀ ਬੱਚੇ ਨੂੰ ਜਨਮ ਦਿੱਤਾ। ਕੱਟਾ ਮਗਰ ਆ, ਨਾੜੂਆ ਬਿਲਕੁਲ ਗਿੱਲਾ ਨਾੜੂਆ ਬੱਚੇ ਦੇ ਨਾਲ,
ਉਹਦੇ ਜਾਣਾ ਗਾੜੀ
ਸੋਹਣੇ ਢਾਂਚੇ ਢੂੰਚੇ ਦੇ ਵਿੱਚ ਜਿਹੜੀ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਹੈ।
ਤੇ ਥਣਾ ਥੋੜਾ ਵਿਰਲ ਵਿਰਲ ਚਵਾ ਵੀ ਜੀ ਏਡਾ ਲੱਗਾ
ਵਿਖਾ ਦੇ ਮਣ ਜਾ ਧਰਮ ਰਾ।
ਆਹ ਲਓ ਜੀ,
ਲਾਉਣੇ ਹੋ ਤੇ ਲਾ ਦੇ
ਆਹੋ ਇਹੋ ਜੀ।
ਵੇਲੋ ਜੀ। ਐ ਮਿਸਤਰੀ ਵੀ ਕੰਮ
ਬਿਲਕੁਲ ਬਿਲਕੁਲ। ਅੱਛਾ ਵੀਰ ਸਤਨਾਮ, ਇਹਦੀ ਕੀ ਡਿਮਾਂਡ ਕੀਤੀ ਸੀ?
ਮੁੱਲ ਵੀਰ ਜੀ ਇਹਦਾ 90 ਕਰਦੇ ਆ।
90,
ਆਹ 85 ਦੀ ਮੈਂ ਦੇ ਦਾਂਗੇ।
85 ਦੀ ਕਰ ਦਈਏ ਬਿਲਕੁਲ ਛੋਟ ਛੱਪੇ ਫਿਰ।
ਹਾਂਜੀ,
85 ਨਹੀਂ ਸਤਨਾਮ ਸਿੰਘ ਦਾ ਖਾਵਾ ਪਿਆ।
ਨਹੀਂ ਜ਼ਿਆਦਾ ਨਾ ਕਰੀ, ਮੈਂ ਬੜੀ ਚੰਗੀ ਦੁੱਧ ਵਾਲੀ ਮੈਂ।
ਆਹੋ
ਜਿਆਦੀ ਹਿੰਦੀ ਕੋਈ ਨਹੀਂ ਗੀ।
ਸੋ ਤੱਕ
ਇਹ ਗੱਲ ਇਉਂ ਆ ਜੀ, ਮਹਿੰਗਾ ਇੱਕੋ ਹੀ ਇਸ ਤਰ੍ਹਾਂ ਨਾ ਕਰ ਕੋਈ ਆਪਾਂ ਵੱਧ ਘੱਟ ਨਹੀਂ ਲੈਣੀ, ਰੇਟ ਵੀ ਇੱਕੋ ਜਿਹਾ ਕਰ,
ਹਾਂ ਕਰੋ
ਇੱਕੋ ਜਿਹੇ ਜਿੰਨੇ ਦੀ ਉਹ ਕੀਤੀ 3 ਘੱਟ 80 ਦੀ ਤੇ 3 ਘੱਟ 80 ਦੀ ਇਹ ਹੋ ਰਹੀ
ਲੈ 77 ਤੇ 500 ਉਹਦੇ ਹੋਰ ਕੀਤਾ ਸੀ
ਉਹ ਤਿੰਨ ਘੱਟ 90 ਦੀ ਆਖੀ,
ਫੇਰ ਹੀ 3 ਘੱਟ 90 ਦੀ ਆਖੀ ਹੈ।
ਉਹ ਤਿੰਨ ਘੱਟ 90 ਦੀ ਆਖੀ।
ਆਹੋ ਆਖੀ ਆ, 500 ਰੁਪਇਆ ਛੋੜ ਕਰਾਂਗੇ ਤੇ
76.5 ਦੀ। ਲਓ
ਨਾ ਨਾ 76.5 ਦੀ ਹੋ ਗਈ।
ਸਾਢੇ ਛੱਤਰ ਦੀ ਡੰਡ ਦੱਸਣੀ,
371 ਦੇ ਉੱਤੇ 1500 ਰੁਪਇਆ
ਹਾਂ ਹਾਂ
ਸਾਢੇ ਛੱਤਰ ਦੀ ਬਣਨਾ।
ਆਹੋ
ਠੀਕ ਹੈ ਜੀ, ਚਲੋ।
ਦੇ ਦਾਂਗੇ ਮਹਾਰਾਜ ਇੰਨੇ ਦੀ।
ਹੁਣ ਤੂੰ ਹਿਸਾਬ ਆਪੇ ਛੋੜ ਕਰਕੇ ਹਿਸਾਬ ਲਾਉਣ ਡਿਆ ਹੁਣ।
ਬਿਲਕੁਲ ਬਿਲਕੁਲ ਭਾਅ ਸੂਟ ਮੈਨੂੰ ਹਿਸਾਬ ਸੂਬ ਨਹੀਂ ਜੇ ਆਉਂਦੇ ਸੰਧੂ ਸਾਹਿਬ।
ਹਿਸਾਬ ਹਿਸਾਬ ਨਹੀਂ ਆਉਂਦਾ ਇਹਨੂੰ, ਹਿਸਾਬ ਇਹਨੂੰ ਸਿੱਧਾ ਹੀ ਇਹੋ
ਹਾਂ, ਹਿਸਾਬ ਨਹੀਂ ਮੈਨੂੰ ਆਉਂਦਾ, ਪੁੱਛ ਲਾ ਭਾਵੇਂ ਸਤਨਾਮ ਨੂੰ।
ਅੱਛਾ
ਤਿੰਨ ਉੱਤੇ ਦੋ ਉੱਤੇ ਵਾਲਾ ਹੀ ਕੰਮ। ਤਾਂ ਹੀ ਉਹਦਾ ਛੋਟਾ ਭਰਾ ਆਂਦਾ ਵਾ,
ਆਹੋ ਆਹੋ
ਆਹੋ
ਅਜੇ ਮੁੜ ਕੇ ਮਗਰੋਂ ਹੋ ਗਏ ਨਾ, ਫੇਰ ਦੱਸੀ ਨਾ ਵੀ ਆ ਏਦਾਂ ਕੰਮ ਆਣੀਆਂ, ਫੇਰ ਮੁੜ ਕੇ ਵੇਹਦਾ ਨਾਲ।
ਅੱਛਾ, ਨਹੀਂ ਨਹੀਂ ਕੋਈ ਗੱਲ ਨਹੀਂ, ਮੁੜ ਕੇ ਛੋਟਾ ਛੋਟਾ ਬਹੁਤ ਵਧੀਆ ਚੰਗੀ ਗੱਲ ਆ।
ਠੀਕ ਆ ਭਰਾ।
ਸੋ ਜਿੰਨੇ ਵੀ ਭੈਣ ਭਰਾਵਾਂ ਨੂੰ ਮਾਲ ਚਲੋ ਪੜਤੇ ਨਾਲ ਮਿਲੀ ਜਾਵੇ ਉਹਨੇ ਚੰਗਾ।
ਤੇ ਪੜਤਾ ਚਲੋ। ਹਾਂਜੀ ਵੀਰ ਜੀ, ਵੇਖੋ ਚਲੋ ਕੰਮ ਹੀ ਇਹੋ ਨਾ, ਆਪਾਂ ਕੀ ਕਈ ਵਾਰ ਅੱਗੇ ਵੀ ਗੱਲ ਵੀ ਆਪਾਂ ਕਿਹੜੇ ਕਿਤਾਬਾਂ ਫੋਲਣੀਆਂ, ਕਿਉਂਕਿ ਜਿਹੜਾ ਕੰਮ ਉਹ ਕਰਨਾ।
ਆ ਬਿਲਕੁਲ ਜੀ ਬਿਲਕੁਲ।
ਇਹ ਹਾਂ
ਲਓ ਵੀ ਦੋਸਤੋ, ਇਹ ਨਾਗ ਨੇ ਜਿਹੜੇ ਵੱਡੇ ਆਪਾਂ ਤੁਹਾਨੂੰ ਦਿਖਾਤੇ ਆ, ਟੋਟਲ 6 ਨਾਗ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ 4 ਵਹਿੜਾਂ ਦਿਖਾਈਆਂ, 3 ਬਿਲਕੁਲ ਸੱਜਰ ਸੂਈਆਂ ਤੇ ਇੱਕ ਤੋਕੜ ਗੱਭਣ ਨਾਗ, ਇੱਕ ਮੈਂ ਬਿਲਕੁਲ ਤਿਆਰੀ ਵਾਲੀ ਆ ਸੂਣ ਵਾਲੀ, ਇੱਕ ਸੂਈ ਸਵਾਈ ਆ, ਠੀਕ ਆ ਜਿਹੜੀ।
ਜਾਂ ਕਟੀਆਂ ਹੋਇਆ
ਇੱਧਰ ਦੋਸਤੋ ਤੁਹਾਨੂੰ ਦੋ ਬੱਚੇ ਦਿਖਾ ਦਿੰਦੇ ਆਪਾਂ, ਕੱਟੀਆਂ ਦਿਖਾ ਦਿੰਦੇ ਆ। ਤੇ ਪਿਛਲੀ ਵੀਡੀਓ ਦੇ ਵਿੱਚ ਵੀ ਇੱਕ ਦੋ ਕੱਟੀਆਂ ਤੁਹਾਨੂੰ ਦਿਖਾਈਆਂ ਸੀਗੀਆਂ। ਕੋਈ ਵੀਰ ਸਾਂਭਣ ਵਾਲਾ ਲੈ ਕੇ ਜਾਣਾ ਚਾਹੁੰਦਾ ਤੇ ਜਰੂਰ ਤੁਸੀਂ ਖਰੀਦਦਾਰੀ ਕਰ ਲਿਓ। ਤੇ ਵੀਰ ਸਤਨਾਮ, ਇਹਦੀ ਉਮਰ ਛੋਟੀ ਦੀ ਤੇ ਵੱਡੀ ਦੀ ਕਿੰਨੀ ਹੈ?
ਇਹ ਵੀਰ ਜੀ ਵੱਡੀ ਗੱਲ 5 ਕੁ ਮਹੀਨੇ ਦੀ ਹੋਊ, ਕਿੰਨੀ ਪੰਜਾਂ ਦੀ ਛਿਆਂ ਦੀ ਹੋਊ।
ਆ ਛੋਟੀ 5 ਮਹੀਨੇ ਤੇ ਵੱਡੀ
ਹਾਂ, ਉਹ ਕੋਈ ਸਾਲ ਸਵਾ ਸਾਲ ਦੀ ਹੋਊਗੀ।
ਹਾਂ
ਹਾਂ, ਸਾਲ ਸੂ ਬੜੀ ਘਟੀ ਤਾਂ ਕਰਕੇ ਚਲੋ ਦੇਖੀਏ ਕੋਈ ਭੈਣ ਭਰਾ ਸਾਂਭ ਸਕਦੇ, ਵਿਰਲ ਵਿਰਲ ਜੇ ਕਿੰਨੇ ਲੱਗੇ
ਠੀਕ ਹੈ ਜੀ। ਚਿੱਚੜ ਚੁੱਚੜ ਜੇ ਬਹੁਤ ਲੱਗੇ ਆ।
ਨਾਲੇ ਸੰਧੂ ਸਾਹਿਬ ਦੇ ਕੁਚੜਾਂ ਤੋਂ ਹੀ ਬਚਾਉਣ ਵਾਲੀ ਗੱਲ ਆ, ਇਹ ਨਹੀਂ
ਤੇ ਚਲੋ ਹੁਣੇ ਆਈ ਹਲੇ। ਉਹ ਐਂ ਆ ਚਲੋ ਅਗਲਾ ਉੱਦਾਂ ਦੇ ਦੂ ਦਿੰਦਾ ਏਦਾਂ।
ਆ ਨਹੀਂ ਨਹੀਂ ਵੇਖੋ ਜੀ, ਇਹਨਾਂ ਕਰਮ ਛੋਟੀਆਂ ਤੋਂ ਵੱਡੀਆਂ ਹੋਣਾ ਆ।
ਹੁਣ ਉਧਰੋਂ ਆਪਣੀਆਂ ਫਰੀਦਕੋਟ ਦੇ ਵੀਰ ਲੈ ਗਏ, ਉਹ ਥਾਂ ਥਾਂ ਕੱਢ ਲੱਗੇ ਤੇ ਹਾਂ ਆ ਲਬੋਚਰ ਜੀ ਕੱਟੀ ਆ, ਬਹੁਤੀ ਚੰਗੀ ਆ, ਕਿਤੇ 6 ਮਹੀਨੇ ਸਾਂਭੀ ਗਈ ਤੇ ਕੱਟੀ ਬਣਨ ਵਾਲੀ ਆ, ਤੇ ਖੁੱਲੇ ਡੁੱਸੇ ਦੀ ਕੱਟੀ ਆ ਕੱਟੀ ਦੀ ਤੇ ਥਾਂ ਥੂੰ ਇੰਨੇ ਕੁ ਸਾਲ ਸਵਾ ਸਾਲ ਦੀ ਉਹ ਵੀ ਜੀ ਖਿਆਲ ਨਹੀਂ ਕਰਦੇ, ਗੱਲ ਤੇ ਨਸਿਆ ਸਾਂਭ ਸੰਭਾਲਦੀ।
ਲਓ ਵੀ ਦੋਸਤੋ, ਵੈਸੇ ਜਿਹੜੇ ਵੱਡੇ ਪਸ਼ੂ ਵੀ ਆਪਾਂ ਪਾਏ ਉਹਨਾਂ ਦੇ ਨਾਲ ਕਿਸੇ ਵੀਰ ਨੇ ਸੌਦਾ ਕਰਨਾ ਤੇ ਨਾਲ ਕਰ ਲਿਓ, ਬਣ ਜੂਗੀ ਆ। ਹਾਂ, ਕੋਈ ਆਹ ਸਾਲ ਸਵਾ ਕੁ ਸਾਲ ਦੀ ਹੋਣੀ ਆ। ਅੱਛਾ ਅੱਛਾ, ਲੈ ਵੀ ਆ ਸਾਂਭ ਸੰਭਾਲਦੀ ਆ ਜੀ।
ਇਹ ਸਵੇਰ ਦੀਆਂ ਆਈਆਂ ਤੇ ਇਹ ਪਤਾ ਨੀ ਕਿੰਨੇ ਕੁ ਪੱਠੇ ਖਾ ਗਈਆਂ, ਬਾਟੇ ਮੂੰਹ ਹੀ ਪੁੱਟਦੇ ਕੁੜੀ ਸਹੀ ਕਿ ਨਹੀਂ?
ਬਿਲਕੁਲ ਬਿਲਕੁਲ। ਤੇ ਜਦੋਂ ਵੱਡੀਆਂ ਮੱਝਾਂ ਦੀ ਗੱਲ ਆਉਂਦੀ ਉਦੋਂ ਦਾ ਵੀ ਕੋਈ ਆਂਦਾ ਵੀ ਅਸੀਂ ਲੱਖ ਰੁਪਈਆ ਲਾਉਣਾ ਨਹੀਂ, ਤੇ ਫਿਰ ਜਦੋਂ ਛੋਟੀਆਂ ਨਹੀਂ ਸਾਂਭਣੀਆਂ ਤੇ ਫਿਰ ਵੱਡੀਆਂ ਕਿੱਥੋਂ।
ਆਹ ਨਹੀਂ ਵਾਹ, ਫਿਰ ਵੱਡੀਆਂ ਕਿੱਥੋਂ ਆਉਣੀਆਂ ਜੀ, ਛੋਟੀਆਂ ਤੋਂ ਵੱਡੀਆਂ ਹੋਣੀਆਂ।
ਤੇ ਵੀਰ ਸਤਨਾਮ, ਮੈਂ ਜੋੜੀ ਦੇ ਦਈਏ ਕਿੰਨੇ ਦੀ ਫਿਰ?
ਦੇ ਦਾਂਗੇ, ਰੋਕਣਾ ਦੇ ਦਾਂਗੇ।
ਹਾਂ ਨਾ ਜੀ,
16,000 ਰੁਪਇਆ ਮੁੱਲ ਕਰਦੇ, 15,000 ਦੀ ਦੇ, 15,000 ਪੁੱਤ ਦਿੱਤੀਆਂ ਆ ਦੇ ਦਾਂਗੇ।
15 ਦੀ।
15 ਦਾ ਤੇ
ਹੁਣ ਨਾ ਛੋੜ ਕਰੀ, ਹੁਣ ਸਾਲ ਵਾਲੀ ਆਉਂਦਾ
1000 ਰੁਪਇਆ ਛੱਡਾਂਗੇ, 500 15 ਰੁਪਇਆ ਛੱਡਾਂਗੇ ਸਤਨਾਮ ਸਿਆ।
ਕਰਦੇ ਛੋਟ, ਕੋਈ ਗੱਲ ਨਹੀਂ ਹੈ।
ਲੈ ਉੱਥੇ ਹੀ ਲੈ ਗਏ।
ਹਾਂ,
ਉਹ ਨਹੀਂ ਆ 13,500 ਦੀਆਂ ਸੰਧੂ ਸਾਹਿਬ, ਬਿਲਕੁਲ ਪਾ ਜਾਏ।
ਅੱਛਾ ਜੀ, 13.5 ਦੀਆਂ।
ਇਹ ਤੇ ਹੁਣ ਮੁਫਤ ਵਾਲੀ ਗੱਲ ਆ, ਇਹਨੇ ਦੀ ਤੇ ਆ ਕੱਲੀ ਇਹੋ ਨਾਲ ਪੈਂਦੀ।
ਮੈਨੂੰ ਯਾਰ 13-14 ਹਜ਼ਾਰ ਦੀ ਇਕੱਲੀ ਹੋਣੀ ਆ।
ਹਾਂ।
ਹਾਂ, ਲਓ ਜੀ, 13,500 ਦੀਆਂ ਦੋਸਤੋ ਇਹ ਮਿਲ ਜਾਣਗੀਆਂ ਤੁਹਾਨੂੰ ਦੋਨੋਂ ਕੱਟੀਆਂ।
ਹਾਂ, ਨੰਬਰ ਆਪਣਾ ਵੀਰ ਜੀ ਹੈਗਾ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਨੰਬਰ ਆ ਵੀਰ ਸਤਨਾਮ ਸਿੰਘ ਹੋਣਾ ਦੇ, ਪਿੰਡ ਕੈਰੋਂ ਵਿਜ਼ਿਟ ਕਰਨੀ ਆ ਤੁਸੀਂ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।